ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਪੱਚੀ ਮਈ ਵੀਹ ਸੌ ਪੱਚੀ ਦਿਨ ਐਤਵਾਰ, ਸ੍ਰੀ ਅੰਮ੍ਰਿਤਸਰ ਸਾਹਿਬ ਸੇਵਾ ਚੱਲ ਰਹੀ ਹੈ ਜੀ। ਸੰਗਤਾਂ ਦੇ ਲਈ ਅੱਜ ਜਲੇਬੀਆਂ ਤਿਆਰ ਕੀਤੀਆਂ ਗਈਆਂ ਸੰਗਤ ਦੇ ਸਹਿਯੋਗ ਨਾਲ। ਗੁਰੂ ਕੇ ਲੰਗਰ ਅੱਜ ਤਿਆਰ ਹੋਏ ਆ ਜੀ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਸੰਗਤਾਂ ਦੇ ਲਈ ਹਰ ਐਤਵਾਰ ਇੱਥੇ ਲੰਗਰ ਲੱਗਦੇ ਨੇ। ਅੱਜ ਜਲੇਬ ਤਿਆਰ ਕੀਤੇ ਗਏ ਜੀ ਤੇ ਲਾਈਨ ਲਗਾ ਕੇ ਸੰਗਤਾਂ ਨੂੰ ਪ੍ਰਸ਼ਾਦ ਵਰਤਾਏ ਜਾ ਰਹੇ ਨੇ। ਸੰਗਤਾਂ ਨੂੰ ਪ੍ਰਸ਼ਾਦ ਵਰਤਾਏ ਜਾ ਰਹੇ ਨੇ ਲਾਈਨ ਲਗਾ ਕੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਸੰਗਤਾਂ ਪਹੁੰਚਦੀਆਂ ਨੇ। ਬੜੀ ਚੜ੍ਹਦੀ ਕਲਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਦੇ ਗੇਟ ਤੇ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ ਤੇ ਸੰਗਤਾਂ ਨੂੰ ਲਾਈਨ ਦੇ ਵਿੱਚ ਲਗਾ ਕੇ, ਕਿਉਂਕਿ ਚੋਰੀਆਂ ਬਹੁਤ ਹੁੰਦੀਆਂ ਨੇ, ਕਿਸੇ ਦਾ ਪਰਸ ਨਿਕਲ ਗਿਆ, ਕਿਸੇ ਦਾ ਮੋਬਾਈਲ ਨਿਕਲ ਗਿਆ, ਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਪ੍ਰਬੰਧ ਕਰਕੇ ਤੇ ਫਿਰ ਇਹ ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੀ ਸੇਵਾ ਲੈ ਰਹੇ ਨੇ। ਅੱਜ ਜਲੇਬਾਂ ਦੇ ਲੰਗਰ ਤਿਆਰ ਕੀਤੇ ਗਏ ਸਾਧ ਸੰਗਤ ਜੀ। ਤੇ ਹਲਵਾਈ ਸਵੇਰ ਦੇ ਲੱਗੇ ਨੇ। ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਛਕੋ ਜਲੇਬ, ਲੈ ਵੀ ਜਾਓ ਪ੍ਰਸ਼ਾਦ, ਲੈ ਵੀ ਜਾਓ। ਹਾਂਜੀ, ਬੱਚਿਆਂ ਲਈ ਲੈ ਲਓ। ਇਹ ਸਾਰੇ ਜਲੇਬ ਵਰਤ ਰਹੇ ਆ ਜੀ, ਜਲੇਬ ਵਰਤ ਰਹੇ ਸਾਰੇ ਦੇਖੋ। ਤੇ ਇੱਧਰ ਹਲਵਾਈ ਸਿੰਘ ਲੱਗੇ ਨੇ ਸਾਰੇ। ਬੜੀ ਚੜ੍ਹਦੀ ਕਲਾ ਹੋ ਰਹੀ ਆ। ਅਜੇ ਵੀ ਰਸਤਾਂ ਬਸਤਾਂ ਬਹੁਤ ਪਈਆਂ ਨੇ। ਇਹ ਹੁਣ ਹਲਵਾਈਆਂ ਦੇ ਸਿਰ ਤੇ ਦੇਖੋ ਕਿੰਨੀਆਂ ਕੁ ਕੱਢਦੇ ਆ। ਹਾਂਜੀ, ਹਰ ਐਤਵਾਰ ਇੱਥੇ ਸੇਵਾ ਜਿਹੜੀ ਚੱਲਦੀ ਆ। ਤੇ ਬੜੀ ਕਿਰਪਾ। ਸਰਦਾਰ ਦਵਿੰਦਰ ਸਿੰਘ ਜੀ ਇਹ ਵੀ ਸੇਵਾ ਕਰ ਰਹੇ ਆ। ਇਹ ਚਾਣੀ 'ਚ ਜਲੇਬੀਆਂ। ਕਿਰਪਾ ਹੋ ਰਹੀ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਇਹ ਹਾਂਜੀ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ।
ਮਿੱਠਾ ਪ੍ਰਸ਼ਾਦ ਲੈ ਕੇ ਜਾਓ। ਵਾਹਿਗੁਰੂ।
ਹੂੰ ਵਾਹਿਗੁਰੂ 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 ਜੀ। ਸੇਵਾ ਹੋ ਰਹੀ ਆ ਜੀ। ਠੀਕ ਹੈ ਵਾਹਿਗੁਰੂ ਜੀ, ਫਿਰ ਕਰੀਏ ਸਮਾਪਤੀ। ਤੁਹਾਨੂੰ ਦਰਸ਼ਨ ਕਰਵਾ ਦਿੱਤੇ ਸੰਗਤਾਂ ਦੇ। ਹਰ ਐਤਵਾਰ ਇੱਥੇ ਸੇਵਾ ਚੱਲਦੀ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ। ਹਾਂਜੀ, ਚੜ੍ਹਦੀ ਕਲਾ ਗੁਰੂ ਪਿਆਰਿਓ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪ੍ਰਵਾਨ ਕਰਨੀ ਦਾਸ ਜਗਜੀਤ ਸਿੰਘ ਰਿਆੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।